ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਇਸ ਚੈਨਲ ਤੇ ਆ ਕੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ
ਅਤੇ ਸਾਡੇ ਲੋਕ ਗੀਤਾਂ ਦੀ ਬੇਸਬਰੀ ਨਾਲ ਉਡੀਕ ਕਰਦੇ ਨੇ।
ਤੇ ਅਸੀਂ ਉਹਨਾਂ ਦੇ ਲਈ ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਸਾਡੀ ਹਾਜ਼ਰੀ ਨੂੰ ਜ਼ਰੂਰ ਕਬੂਲ ਕਰਨਗੇ ਸਾਡੇ ਸਰੋਤੇ। ਸਾਡੇ ਰੱਬ ਵਰਗੇ ਸਰੋਤਿਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ, ਦਿਓਰ ਭਾਬੀ ਦਾ ਲੋਕ ਗੀਤ, ਤੇ ਆਜੋ ਆਪਾਂ ਸੁਣੀਏ ਇਹ ਲੋਕ ਗੀਤ ਤੇ ਇਸ ਦਾ ਆਨੰਦ ਮਾਣੀਏ।
ਦਿਓਰਾ ਵੇ ਵੇ ਭਾਬੋ ਪਾਣੀ ਨੂੰ ਚੱਲੀਆ, ਵੇ ਪਾਣੀ ਧਾਣੀ ਨੂੰ ਚੱਲੀਆ, ਨਦੀਆਂ ਦੇ ਸੁੱਕ ਗਏ ਸਾਰੇ ਵੇ, ਵੇ ਮੇਰੇ ਲਾਡਲੇ ਦਿਓਰਾ, ਵੇ ਮੇਰੇ ਲਾਡਲੇ ਦਿਓਰਾ। ਦਿਓਰਾ ਵੇ ਵੇ ਭਾਬੋ ਪਾਣੀ ਭਰ ਆਈ ਵੇ, ਵੇ ਪਾਣੀ ਧਾਣੀ ਭਰ ਆਈ ਵੇ, ਕੰਡਾ ਲਗਾ ਜੋਰਾਵਰ ਵੇ, ਵੇ ਮੇਰੇ ਲਾਡਲੇ ਦਿਓਰਾ, ਵੇ ਮੇਰੇ ਲਾਡਲੇ ਦਿਓਰਾ, ਵੈਦ ਮੰਗਾ ਰਾਜੀ ਕਰ ਵੇ, ਵੇ ਮੇਰੇ ਲਾਡਲੇ ਦਿਓਰਾ। ਭਾਬੋ ਨੀ ਨੀ ਵੈਦ ਕੀਕਣ ਮੰਗਾਵਾਂ, ਨੀ ਮਸਤਾਨੀਏ ਭਾਬੋ, ਵੱਡੇ ਵੀਰੇ ਦਾ ਡਾਢਾ ਡਰ ਨੀ, ਨੀ ਮੇਰੀ ਸੋਹਣੀਏ ਨੀ ਮੇਰੀ ਸੋਹਣੀਏ ਭਾਬੋ, ਮੈਂ ਨਹੀਂ ਸਕਦਾ ਕੁਝ ਕਰਨੀ, ਨੀ ਮੇਰੀ ਸੋਹਣੀਏ ਭਾਬੋ। ਦਿਉਰਾ ਵੇ ਵੇ ਆ ਜਾ ਗੱਲਾਂ ਦੋ ਕਰੀਏ, ਵੇ ਖਿਡੌਣਿਆਂ ਦਿਉਰਾ, ਤੇਰਾ ਮੇਰਾ ਸਾਂਝਾ ਘਰ ਵੇ। ਵੇ ਮਸਤਾਨਿਆਂ ਦਿਉਰਾ, ਵੇ ਮਸਤਾਨਿਆਂ ਦਿਉਰਾ, ਦੱਸ ਸਾਨੂੰ ਕਾਹਦਾ ਏ ਡਰ ਵੇ। ਵੇ ਮਸਤਾਨਿਆਂ ਦਿਉਰਾ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਦਿਓਰ ਅਤੇ ਭਾਬੀ ਦਾ, ਤੇ ਆਪਸੀ ਉਹਨਾਂ ਦੀ ਗੱਲਬਾਤ ਚੱਲਦੀ ਹੈ, ਕਿਉਂਕਿ ਜਿਹੜਾ ਇਹ ਰਿਸ਼ਤਾ ਬਹੁਤ ਸੋਹਣਾ ਰਿਸ਼ਤਾ, ਬਹੁਤ ਨਿੱਘਾ ਰਿਸ਼ਤਾ ਦਿਓਰ ਭਾਬੀ ਦਾ, ਤੇ ਇਸ ਰਿਸ਼ਤੇ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਨਿੱਕੇ ਜਿਹੇ ਲੋਕ ਗੀਤ ਦੇ ਵਿੱਚ ਪਰੋਣ ਦੀ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੁਹਾਨੂੰ ਲਗਾਤਾਰ ਅਸੀਂ ਕਹਿ ਰਹੇ ਹਾਂ ਕਿ ਮੇਰਾ ਜਿਹੜਾ ਗਲਾ ਉਹ ਸਾਥ ਨਹੀਂ ਦੇ ਰਿਹਾ, ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਗੀਤ ਤੁਹਾਡੇ ਤੱਕ ਜ਼ਰੂਰ ਅਪੜਾਇਆ ਜਾਵੇ। ਤੇ ਜੇਕਰ ਕਿਤੇ ਵੀ ਕੋਈ ਉਣਤਾਈ ਰਹਿ ਗਈ ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਜ਼ਰੂਰ ਮਾਫ ਕਰੋਗੇ, ਤੇ ਆਉਣ ਵਾਲੇ ਲੋਕ ਗੀਤਾਂ ਦੇ ਵਿੱਚ ਗਲੇ ਨੂੰ ਸੈੱਟ ਕਰਕੇ ਫਿਰ ਪੇਸ਼ ਹੋਵਾਂਗੇ। ਤਦ ਤੱਕ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।